ਸਭ ਤੋਂ ਬੋਲੋ ਜੀ ਮੈਂ ਪਰਮਜੀਤ ਸਿੰਘ ਕੋਹਾੜ ਪ੍ਰਧਾਨ ਪੰਜਾਬ ਰੋਡ ਪੰਨਬਸ ਪੀ ਆਰਟੀਸੀ ਡੀਪੂ ਵਡਾਲੇ ਤੋਂ ਪ੍ਰਧਾਨ ਸਵਾਸਨ ਸਾਨੂੰ ਜੀ ਵੇਖੋ ਚਿੱਠੀ ਉਹਨਾਂ ਦਿੱਤੀ ਆ ਕਿ ਲਿਖ ਕੇ ਇਸ ਅਸੀਂ ਜਿਹੜੀਆਂ ਇਹ ਕਮੇਟੀਆਂ ਬਣਾ ਕੇ ਇਹਦਾ ਕੋ ਹੱਲ ਕੱਢ ਦਿੰਨੇ ਆ ਪਰ ਸਾਨੂੰ ਜੀ ਵੇਖੋ ਸਵੇਰ ਤੋਂ ਬੱਸਾਂ ਹੀ ਚਾਲੂ ਕੀਤੀਆਂ ਵਾ ਵਿਸ਼ਵਾਸ ਦਵਾਇਆ ਗਿਆ ਸਾਨੂੰ ਸਾਡੇ ਟਰਾਂਸਪੋਰਟ ਵਿਭਾਗ ਦੇ ਸੈਕਟਰੀ ਟਰਾਂਸਪੋਰਟ ਸਾਹਿਬ ਨੂੰ ਉਹਨਾਂ ਦੱਸਿਆ ਵਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਹੱਲ ਕਰ ਦਿੱਤਾ ਜਾਊਗਾ ਜਿਹਦਾ ਵਿਸ਼ਵਾਸ ਕਰਕੇ ਅਸੀਂ ਫੇਰ ਅੱਧਾ ਜਿਹੜੀ ਮੁਲਤਵੀ ਕਰਤੀ ਆ ਸ੍ਰੀਮਾਨ ਜੀ ਸਾਡੀ 13 ਤਰੀਕ ਨੂੰ ਜਿਹੜੀ ਮੀਟਿੰਗ ਸੀ ਜੀ ਕਿਲੋਮੀਟਰ ਸਕੀਮ ਦੇ ਸਬੰਧ ਚ ਔਰ ਸਾਡੇ ਕੱਚੇ ਕੰਮੇ ਪੱਕੇ ਕਰਨ ਦੇ ਸਬੰਧ ਚ ਆਊਟਸੋਰਸ ਕਰਮਚਾਰੀਆਂ ਨੂੰ ਕੰਟਰੈਕਟ ਦੇ ਲੈਣ ਦੇ ਸਬੰਧ ਚ ਔਰ ਠੇਕੇਦਾਰ ਨੂੰ ਨੱਥ ਪਾਉਣ ਦੇ ਸਬੰਧ ਵਿੱਚ ਸੀਗੀ ਜੋ ਕਿ ਬੇਸਿਟਾਰੀ ਜਿਹਦੇ ਕਰਕੇ 14 15 ਤੇ 16 ਅਗਸਤ ਨੂੰ ਮੀਟਿੰਗ ਕੀਤੀ ਗਈ ਹੜਤਾਲ ਸੀ ਔਰ ਚਲਦੀ ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਮਿਲੀ ਜਿਹੜੀ ਜੀ ਪ੍ਰਮੁੱਖ ਸਖਤਰ ਪੰਜਾਬ ਦੀ ਜਿਹਦੇ ਵਿੱਚ 15 ਅਗਸਤ ਨੂੰ ਛੱਡੀ ਸ਼ਾਮ ਨੂੰ ਮੀਟਿੰਗ ਸੀਗੀ ਜਿਹਦੇ ਵਿੱਚ ਉਹਨਾਂ ਨੇ ਸਰਕਾਰੀ ਟਰਾਂਸਪੋਰਟ ਵਿਭਾਗ ਨੂੰ ਹਦਾਇਤਾਂ ਕੀਤੀਆਂ ਵੀ ਇਹ ਮੁੰਡਿਆਂ ਦੇ ਕੰਮ ਕੀਤੇ ਜਾਣ ਜਿੱਦਾਂ ਕਿ ਕਿਲੋਮੀਟਰ ਸਕੀਮ ਦੇ ਉੱਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਵੀ ਉਹ ਵਿਚਾਰ ਕਰੂਗੀ ਤੇ ਜਿਹਦੇ ਵਿੱਚ ਸਾਡੇ ਦੋ ਬੰਦੇ ਕਾਡਰ ਦਿੱਤੇ ਗਏ ਔਰ ਠੇਕੇਦਾਰ ਨੂੰ ਨੱਥਪਾ ਦੇ ਸਬੰਧ ਚ ਔਰ ਸਰਵਿਸ ਰੂਟ ਨੂੰ ਸਮਾਨਿਤ ਸਾਰੀ ਉਹਨਾਂ ਨੇ ਮੀਟਿੰਗ ਕੀਤੀ ਪਰ ਸਾਡੇ ਵਿਭਾਗ ਦੇ ਕਰਮਚਾਰੀਆਂ ਨੇ ਜਿਹੜੇ ਸਾਡੇ ਅਫਸਰ ਨੇ ਉਹਨਾਂ ਨੇ ਚਿੱਠੀ ਜਿਹੜੀ ਉਹ ਤੋਰ ਮੋੜ ਕੇ ਪੇਸ਼ ਕੀਤੀ ਜਿਹਦੇ ਕਰਕੇ ਸਾਨੂੰ 16 ਅਗਸਤ ਨੂੰ ਫੇਰ ਹੜਤਾਲ ਕਰਨੀ ਪਈ। ਔਰ ਹੁਣ ਪੰਜਾਬ ਸਰਕਾਰ ਮੁੱਖ ਮੰਤਰੀ ਹਾਊਸ ਤੋਂ ਸਾਨੂੰ ਇੱਕ ਚਿੱਠੀ ਪ੍ਰਾਪਤ ਹੋਈ ਹੈ ਜਿਹੜੀ ਕਿ 26 ਅਗਸਤ 2025 ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਹੈ ਔਰ 19 ਅਗਸਤ 2025 ਨੂੰ ਟ੍ਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਜੀ ਨਾਲ ਮੀਟਿੰਗਾਂ ਸਾਨੂੰ ਪੂਰਨ ਭਰੋਸਾ ਹੈ ਕਿ ਉਹ ਸਾਡੀ ਮੰਗਾਂ ਦਾ ਹੱਲ ਕਰਨਗੇ ਜਿੱਦਾਂ ਕਿ ਕਿਲੋਮੀਟਰ ਸਕੀਮਰਾਂ ਦਾ ਜਿਹੜਾ ਉਹ ਟੈਂਡਰ ਰੱਦ ਕੀਤਾ ਜਾਊਗਾ। ਸਰਵਸ ਰੂਲ ਬਣਾਏ ਜਾਣਗੇ ਕਰਮਚਾਰੀਆਂ ਦੇ ਔਰ ਜਿਹੜੇ ਆਊਟਸੋਰਸ ਕਰਮਚਾਰੀ ਨੇ ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਊਗਾ ਜਿਹੜੇ ਕੰਟਰੈਕਟ ਤੇ 10 ਸਾਲ ਪੂਰੇ ਕਰ ਚੁੱਕੇ ਨੇ ਕਰਮਚਾਰੀ ਉਹਨਾਂ ਨੂੰ ਮਹਿਕਮੇ ਦੇ ਤੌਰ ਤੇ ਲਿਆ ਜਾਊਗਾ ਇਸ ਕਰਕੇ ਅਸੀਂ ਉਹ ਪੱਤਰ ਜਾਰੀ ਹੋਣ ਦੇ ਸੰਬੰਧ ਚ ਮੀਟਿੰਗ ਵਧੀਆ ਮਿਲਣ ਦੇ ਸੰਬੰਧ ਸਾਨੂੰ ਭਰੋਸਾ ਹੈ ਕਿ ਸਰਕਾਰ ਜਿਹੜਾ ਉਹ ਸਾਡਾ ਸਾਥ ਦੇਊਗੀ ਜਿਹਦੇ ਕਰਕੇ ਅਸੀਂ ਹੜਤਾਲ ਖਤਮ ਕਰਤੀ ਔਰ ਅੱਜ ਤੋਂ ਆਵਾਜਾਈ ਆਮ ਤੌਰ ਦੇ ਉੱਤੇ ਸਾਡੀਆਂ ਬੱਸਾਂ ਚੱਲ ਗਈਆਂ